ਮੈਂ ਭਗਵੰਤ ਮਾਨ ਜੀ ਨੂੰ ਅੱਜ ਆਹ ਪੁੱਛਣ ਵਾਸਤੇ ਇੱਥੇ ਬੈਠਾ। ਭਗਵੰਤ ਮਾਨ ਜੀ, have you outsourced ਠੀਕਰੀ ਪਹਿਰੇ ਗੁਰੂ ਮਹਾਰਾਜ ਤੇ ਛੱਡਤਾ ਵੀ ਅਰਦਾਸ ਨਾਲ ਹੀ ਗੱਲ ਨਿਬੜ ਜੂਗਾ, ਜਾਂ ਜਿਹੜਾ ਕੋਈ ਦੁਬਈ ਤੋਂ ਆਇਆ ਕੋਈ ਹੋਰ ਆ ਕੇ ਹੋਰ ਹਰੇਕ ਜਣਾ ਖਣਾ ਅੱਜ ਕੱਲ੍ਹ ਜਿਹੜਾ ਵੀ, ਅੱਜ ਮੈਂ ਇੱਕ ਹੋਰ ਇੱਕ ਅਖਬਾਰ 'ਚ ਲੱਗੀ ਹੈ ਵੀ ਇੱਕ ਨੇ ਸਨਾਰੀਆ ਜੇਲ੍ਹ 'ਚੋਂ ਬੈਠੇ ਕਿਹਾ ਵੀ ਮੈਨੂੰ ਵੈਲਫੇਅਰ ਵਾਸਤੇ ਪਰੋਲ ਦੇ ਦਿੱਤੀ ਜਾਵੇ। ਸਭ ਸਾਰੇ ਇਹ ਡਰੱਗ ਤੇ ਵੈਲਫੇਅਰ ਵਾਲੇ ਕੰਮ ਜੇਲ੍ਹਾਂ 'ਚੋਂ ਹੋਣਗੇ। ਉਹ ਕਹਿੰਦੇ ਸਾਨੂੰ ਉੱਥੋਂ ਛੁੱਟੀ ਦੇ ਦਿਓ। ਕਈ ਲੋਕਾਂ ਨੇ ਕੱਲ ਮੈਂ ਦੇਖੀ ਹੈ ਐਪਲੀਕੇਸ਼ਨਸ ਪਾਈਆਂ, ਸਪੀਕਰ ਸਾਹਿਬ ਨੂੰ ਲਿਖਿਆ ਹੈ, ਕੋਈ ਪ੍ਰਾਈਮ ਮਿਨਿਸਟਰ ਨੂੰ ਲਿਖਿਆ ਹੈ ਵੀ ਕਿਉਂਕਿ ਉਹਨਾਂ ਨੇ ਨਸ਼ਾ ਛੁਡਾਉਣਾ, ਇਸ ਕਰਕੇ ਉਹਨਾਂ ਨੂੰ NSA ਤੋਂ ਬੇਲ ਦੇ ਦਿੱਤੀ ਜਾਵੇ। ਉਹ ਕਹਿੰਦੇ ਮੈਨੂੰ ਵੈਲਫੇਅਰ ਵਾਸਤੇ ਦੇ ਦਿੱਤੀ ਜਾਵੇ। ਸਾਹਿਬ, ਪੰਜਾਬ ਕਿਹੜੇ ਪਾਸੇ ਤੁਰਿਆ ਜਾਂਦਾ ਹੈ? ਮੈਂ ਆ ਜਿਹੜੇ ਮੁੱਢਲੇ ਸਵਾਲ ਲੈ ਕੇ ਅੱਜ ਭਗਵੰਤ ਮਾਨ ਜੀ ਕੋਲ ਆਇਆ। ਭਗਵੰਤ ਮਾਨ ਜੀ, your dereliction of duty, ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਹਥਿਆਰ ਸਿੱਟ ਤੇ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਹੋ, ਛੱਲੇ ਗਾ ਰਹੇ ਹੋ, ਕਿਕਲੀਆਂ ਗਾ ਰਹੇ ਹੋ। ਆਹ ਕੰਮ ਸਟੇਜ ਆਰਟਿਸਟ ਨੂੰ ਸ਼ੋਭਾ ਦਿੰਦੇ ਆ, ਮੁੱਖ ਮੰਤਰੀ ਨੂੰ ਸ਼ੋਭਾ ਨਹੀਂ ਦਿੰਦੇ ਸਾਹਿਬ। ਤੇ ਆ ਜਿਹੜਾ ਹੁਣ ਪਰਿਵਾਰ ਦੇ ਉੱਤੇ ਆਂਚ ਆਈ ਹੈ, ਮੇਰੀ ਬੇਨਤੀ ਹੈ, ਮੈਂ ਇੱਜ਼ਤ ਕਰਦਾ, ਪਰਿਵਾਰਕ ਮਰਿਆਦਾਵਾਂ ਦੇ ਅੰਦਰ ਰਹਿ ਕੇ ਪਲੀਜ਼ ਆਪਣੇ ਆਪ ਸੂਓ ਮੋਟੋ ਤੁਸੀਂ ਇਸ ਗੱਲ ਦਾ, ਇਸ ਤੋਂ ਪਹਿਲਾਂ ਕਿ ਸਾਰੇ ਆਪਸ 'ਚ ਹੋੜ ਲੱਗੀ ਹੋਈ ਹੈ ਵੀ ਪਰ ਇਹ ਕਰੋ ਜੀ ਉਹ ਕਰੋ, ਉਹਨਾਂ ਦੇ ਆਪਣੇ ਮਸਲੇ ਹੋਣੇ ਆ ਸਭ। ਕਈ ਕਾਂਗਰਸ ਦੇ ਲੀਡਰ ਕਹਿ ਰਹੇ ਆ ਕਿਉਂਕਿ ਉਹਨਾਂ ਨੂੰ ਦਾਬਾ ਮਾਰਿਆ ਸੀ, ਤੁਸੀਂ ਕੋਈ ਕੰਮ ਕੀਤਾ ਨਹੀਂ, ਕੋਈ ਪਰਚਾ ਨਹੀਂ ਕੀਤਾ, ਇਸ ਕਰਕੇ ਉਹ ਬੋਲਣ ਲੱਗੇ। ਪਰ ਮੇਰੀ ਬੇਨਤੀ ਹੈ ਵੀ ਆਪਣੇ ਆਪ ਇੱਕ ਕੋਰਟ ਮੋਨੀਟਰਡ ਇਨਕੁਆਇਰੀ ਇਸ ਮਸਲੇ ਦੀ ਕਰਕੇ ਆਉਣ ਵਾਲੇ ਚੰਦ ਦਿਨਾਂ ਦੇ ਅੰਦਰ ਇਸ ਗੱਲ ਦਾ ਨਿਬੇੜਾ ਹੋਵੇ। ਧੰਨਵਾਦ ਸਰ।
ਜਾਖੜ ਸਾਹਿਬ, ਪਾਰਲੀਮੈਂਟ ਦੇ ਵਿੱਚ ਰਾਜਾ ਵੜਿੰਗ ਨੇ ਇੱਕ ਬਿਆਨ ਦਿੱਤਾ ਸੀ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਨੂੰ ਲੈ ਕੇ, ਕਿਵੇਂ ਦੇਖਦੇ ਹੋ ਤੁਸੀਂ?
ਹੋ ਸਕਦਾ ਹੈ ਸਭ ਉਹਨਾਂ ਨੇ ਜਿਹੜਾ ਬਿਆਨ ਦਿੱਤਾ ਤਾਂ ਦਿੱਤਾ ਹੀ। ਸਰਦਾਰ ਬਲਕੌਰ ਸਿੰਘ ਮੂਸੇਵਾਲੇ ਦੇ ਪਿਤਾ, ਮੈਂ ਉਹਨਾਂ ਦੀ ਵਿਅਥਾ ਸਮਝ ਸਕਦਾ ਵੀ ਜਿਹੜਾ ਉਹਨਾਂ ਦੀ ਪੀੜ ਹੈ, ਭੋਲੇ ਇਨਸਾਨ ਹੈ। ਉਹ ਕਹਿੰਦੇ ਮੈਨੂੰ ਇਸ ਗੱਲ ਦੇ ਨਾਲ ਬੜੀ ਤਸੱਲੀ ਹੋਈ ਵੀ ਉੱਥੇ ਮੇਰੀ ਗੱਲ ਰੱਖੀ ਗਈ। ਪਰ ਕਾਂਗਰਸ ਦੇ ਪ੍ਰਧਾਨ ਤੇ ਨਵੇਂ ਚੁਣੇ ਹੋਏ ਮੈਂਬਰ ਪਾਰਲੀਮੈਂਟ ਵੜਿੰਗ ਜੀ ਨੂੰ ਤਾਂ ਪਤਾ ਸੀ ਵੀ ਆਹ ਮਸਲਾ ਲਾਅ ਐਂਡ ਆਰਡਰ ਜਿਹੜਾ ਸਟੇਟ ਸਬਜੈਕਟ ਹੈ, ਇੱਥੇ ਅਗਰ ਕਿਸੇ ਨੂੰ ਇਨਸਾਫ ਮਿਲੂਗਾ ਤਾਂ ਉਹ ਪੰਜਾਬ ਸਰਕਾਰ ਦੇਊਗੀ। ਅਗਰ ਵਾਕਈ ਉਹ ਇਨਸਾਫ ਚਾਹੁੰਦੇ ਵੜਿੰਗ ਜੀ, ਤਾਂ ਹੁਣ ਤਾਂ ਆਪਸ 'ਚ ਇਕੱਠੇ ਹੈ, ਇੰਡੀਆ ਅਲਾਇੰਸ 'ਚ ਦੋਨੋਂ ਪਾਰਟਨਰ ਹੈ। ਰਾਹੁਲ ਜੀ ਨੇ ਵੀ ਪਾਰਲੀਮੈਂਟ ਦੇ ਅੰਦਰ ਕਿਹਾ ਵੀ ਮੈਂ ਚਿੰਤਿਤ ਹਾਂ, ਕੇਜਰੀਵਾਲ ਸਾਹਿਬ ਜੇਲ੍ਹ ਦੇ ਅੰਦਰ ਹੈ ਤੇ ਉਹ ਧਰਨਾ ਪ੍ਰਦਰਸ਼ਨ ਵੀ ਹੋਊਗਾ। ਤੇ ਬਿਹਤਰ ਹੁੰਦਾ ਵੀ ਵੜਿੰਗ ਜੀ ਇੱਕ ਚਿੱਠੀ ਭਗਵੰਤ ਮਾਨ ਜੀ ਤੋਂ ਲਿਖਵਾ ਲੈਂਦੇ ਹੋਮ ਮਿਨਿਸਟਰ ਸਾਹਿਬ ਦੇ ਨਾਮ ਵੀ ਆਏ, ਮੈਂ ਆ ਜਿਹੜੀ ਹੈ ਇਨਕੁਆਇਰੀ ਆ ਸੀਬੀਆਈ ਨੂੰ ਹੈਂਡਓਵਰ ਕਰਦਾ ਤੇ ਮਸਲਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸ਼ਾਇਦ ਛੇਤੀ ਹੋ ਜਾਂਦਾ। ਪਰ ਇੱਕ ਗੱਲ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਤੇ ਵੜਿੰਗ ਸਾਹਿਬ ਨੂੰ ਖਾਸ ਤੌਰ ਤੇ ਦੱਸਣਾ ਚਾਹੂੰਗਾ ਵੀ ਹੁਣ ਤਾਈਂ ਜਿਹੜਾ ਵੀ ਕੰਮ, ਜਿਹੜੀ ਉੱਥੇ ਨਿਆਂ ਦੀ ਗੁਹਾਰ ਉੱਥੇ ਲਾ ਰਹੇ ਸੀਗੇ ਪਾਰਲੀਮੈਂਟ ਦੇ ਲੋਕ ਸਭਾ ਦੇ ਅੰਦਰ, ਉਹਦੇ ਵਿੱਚ ਚਾਹੇ ਇਹਨੂੰ ਖੁਲਾਸਾ ਕੀਤਾ, ਜਿਹੜੇ ਸ਼ੂਟਰ ਪਕੜੇ, ਚਾਹੇ ਇਹਦਾ ਨਾਮ ਆਇਆ ਲਾਰੈਂਸ ਦਾ, ਉਹ ਕੰਮ ਕੀਤਾ ਦਿੱਲੀ ਦੀ ਸਪੈਸ਼ਲ ਸੈੱਲ ਨੇ, ਪੁਲਿਸ ਦੀ ਸਪੈਸ਼ਲ ਸੈੱਲ, ਜਿਹਦੇ ਮੁਖੀਆ ਉਸ time special commissioner mister Dhariwal ਸੀਗੇ, ਉਹਨਾਂ ਨੇ ਕੀਤਾ। ਇਕੱਲਾ ਉਹ ਹੀ ਨਹੀਂ, ਉਹਨਾਂ ਨੇ ਆ ਜਿਹੜਾ ਸੰਦੀਪ ਅੰਮੀਆਂ ਮਾਰਿਆ ਗਿਆ ਸੀਗਾ, ਉਹ ਸ਼ੂਟਰ ਵੀ ਉਹਨਾਂ ਹੀ ਧਾਰੀਵਾਲ ਉਹ ਸਪੈਸ਼ਲ ਸੈੱਲ ਨੇ ਪਕੜੇ, ਉਹਨਾਂ ਦੀ ਟੀਮ ਨੇ ਪਕੜੇ। ਉਹਦੇ ਬਾਅਦ ਉਹ ਮਿੱਡੂ ਖੇੜੇ ਵਾਲਾ ਕੇਸ ਸੀਗਾ, ਕੀ ਨਾਂ ਸੀ ਉਹਦਾ, ਵਿੱਕੀ ਮਿੱਡੂ ਹੈ, ਮਿੱਡੂ ਖੇੜਾ, ਉਹਦੇ ਵਾਲਾ ਕੇਸ ਵੀ ਸਪੈਸ਼ਲ ਸੈੱਲ ਨੇ ਕੀਤਾ। ਉਹਨਾਂ ਦੀ ਜੂਰਿਸਡਿਕਸ਼ਨ ਹੈ ਵੀ ਇੰਟਰ ਸਟੇਟ ਗੈਂਗ ਹੈ, ਸ਼ੂਟਰ ਦੂਜੇ ਕੋ ਹਰਿਆਣਾ ਚੋਂ ਫੜ ਲੈਂਦੇ, ਕੋ ਰਾਜਸਥਾਨ ਚੋਂ, ਕਿਤੇ ਮਹਾਰਾਸ਼ਟਰ ਚੋਂ ਲਿਆ ਕੇ ਜਿਹੜੇ ਸ਼ੂਟਰ, ਕਿਉਂਕਿ ਉਹ ਇੰਟਰ ਸਟੇਟ ਗੈਂਗਸ ਦੇ ਉੱਤੇ ਸਾਰਿਆਂ ਦੇ ਕੰਮ ਹੈ, ਉਹਨਾਂ ਦਾ ਸਪੈਸ਼ਲ ਸੈੱਲ ਦਾ ਆਪਣਾ ਵੀ ਸਪੈਸ਼ਲ ਸੈੱਲ ਹੋਣਾ, ਵੀ ਉਹਨਾਂ ਨੇ ਦਿਖਾ ਕੇ, ਮੁਸਤੈਦੀ ਦਿਖਾ ਕੇ ਕੀਤਾ। ਪਰ ਆ ਜਿਹੜੇ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕਿਤਾ ਵੜਿੰਗ ਸਾਹਿਬ ਨੇ ਕੀਤਾ ਨਾ, ਜਿਹੜੇ ਉੱਥੇ ਬੜੇ ਉੱਚੀ ਉੱਚੀ ਆਵਾਜ਼ 'ਚ ਬੋਲ ਰਹੇ ਸੀਗੇ, ਬਿਹਤਰ ਹੁੰਦਾ ਇੱਥੇ 2.5 ਸਾਲ ਹੋ ਗਏ ਵਿਧਾਨ ਸਭਾ 'ਚ ਤਾਂ ਕਦੇ ਆਵਾਜ਼ ਚੱਕੀ ਨਹੀਂ। ਉੱਥੇ ਤਾਂ ਭਗਵੰਤ ਮਾਨ ਜੀ ਕਹਿ ਦਿੰਦੇ ਨੀਵੀਂ ਪਾ ਕੇ ਗੱਲ ਕਰ, ਬਾਅਦ 'ਚ ਕਰੇਗਾ ਨਾ, ਮੈਂ 2 ਦਿਨਾਂ ਨੂੰ ਜਦੋਂ ਪਰਚਾ ਕਰਤਾ ਫੇਰ ਨੀਵੀਂ ਕਰੇਗਾ। ਆਹ ਗੱਲ ਇੱਥੇ ਕਹੀ ਹੁੰਦੀ ਤੇ ਸ਼ਾਇਦ ਹੁਣ ਤਾਈਂ ਕੋਈ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਂਦਾ। ਗੁੰਮਰਾਹ ਨਾ ਕਰਨ ਸਾਹਿਬ, ਆ ਗੁੰਮਰਾਹ ਕੁਨ ਜਿਹੜੀ ਕੋਸ਼ਿਸ਼ ਹੈ, ਮੈਂ ਸਮਝਦਾ ਵੀ ਪੰਜਾਬ ਦੇ ਹੋਰ ਬਹੁਤ ਸਾਰੇ ਮੁੱਦੇ ਸੀਗੇ ਜਿਹੜੇ ਉਸ ਲੈਵਲ ਤੇ ਟੇਕ ਅਪ ਹੋਣ ਵਾਲੇ ਆ, ਪਰ ਉਹਨਾਂ ਨੇ ਹੋ ਸਕਦਾ ਹੈ ਕਿ ਆਪਣੇ ਕੀਤਾ ਘੱਟੋ ਘੱਟ ਚਲੋ ਉਹਨਾਂ ਦੇ ਪਿਤਾ ਬਲਕੌਰ ਜੀ ਨੂੰ ਇਸ ਗੱਲ ਦੀ ਕੋਈ ਤਸੱਲੀ ਹੋਈ ਹੈ, ਪਰ ਪੰਜਾਬ ਦੇ ਲੋਕ ਇਸ ਗੱਲ ਤੋਂ ਸੰਤੁਸ਼ਟ ਨਹੀਂ ਸਨ।
ਜਾਖੜ ਸਾਹਿਬ, ਹਰਸਿਮਰਤ ਕੌਰ ਬਾਦਲ ਹੋਰਾਂ ਨੇ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੀ ਸਹੁੰ ਚੁੱਕਣ ਦਾ ਮਸਲਾ ਜਿਹੜਾ ਹੈਗਾ ਪਾਰਲੀਮੈਂਟ ਦੇ ਵਿੱਚ ਚੁੱਕਿਆ ਔਰ ਸਰਕਾਰ ਨੇ ਵੀ ਕਹਿੰਦੇ ਕਿ ਗ੍ਰਹਿ ਵਿਭਾਗ ਨੇ ਮੰਗਿਆ ਕਿ ਵੀ ਉਹਦੇ ਲਈ ਕੀ ਨਿਯਮ ਨੇ।
ਸਹੁੰ ਚੁੱਕਣ ਵਾਲਾ ਤਾਂ ਜੋ ਪ੍ਰੋਸੀਜਰ ਹੈ ਸਭ ਪਰਮਿਸ਼ਨ ਮਿਲ ਜੂਗੀ। ਸਹੁੰ ਚੁੱਕਣ ਵਾਲਾ ਤਾਂ ਮੇਰੇ ਖਿਆਲ 'ਚ ਜੇ ਇਕੱਲੇ ਅੰਮ੍ਰਿਤਪਾਲ ਹੀ ਨਹੀਂ, ਹੋਰ ਵੀ 6-7 ਐਮਪੀ ਜਿਨ੍ਹਾਂ ਨੇ ਸਹੁੰ ਨਹੀਂ ਚੁੱਕੀ, ਇਹਨਾਂ ਨੂੰ ਅਗਰ ਕੋਈ ਸਹੁੰ ਚੁੱਕਣ ਵਾਸਤੇ ਦੇਣੀ ਹੈ ਤੇ ਦੇ ਦੇਣ, ਪਰ ਅਗਰ ਕਿਸੇ ਨੂੰ ਇਸ ਕਰਕੇ ਜੇਲ੍ਹ ਚੋਂ ਛੱਡਿਆ ਜਾਵੇ, ਚਾਹੇ ਸੁਨਾਰੀਆ 'ਚ ਹੈ, ਚਾਹੇ ਡਿਬਰੂਗੜ੍ਹ 'ਚ ਹੈ, ਵੀ ਵੈਲਫੇਅਰ ਐਕਟੀਵਿਟੀ ਵਾਸਤੇ ਕੋਈ ਕੇਸ ਜਿਹੜੇ ਬਣਦੇ ਹਟਾ ਦਿਓ, I am totally against it sir.
You are against releasing of Dera chief on furlough from for
I am saying on furlough for the sake of welfare activities, sir. This cannot be allowed. ਜੋ ਇੰਨੇ ਵੈਲਫੇਅਰ ਵਾਲੇ ਤੇ ਫਿਰ ਜੇਲ੍ਹ 'ਚ ਕਿਉਂ ਬੈਠੇ ਸਾਹਿਬ? ਵੈਲਫੇਅਰ ਆ ਜਿਹੜਾ ਡਰੱਗ ਦਾ ਕੰਮ ਹੈ ਸਾਹਿਬ, this is a sole responsibility of the state. ਉਹ ਇੰਪਲੀਮੈਂਟ ਕਰਨ, ਲੋਕਾਂ ਦੀ ਕੋਆਪਰੇਸ਼ਨ ਹੋ ਸਕਦੀ ਹੈ, ਪਰ ਕਿਸੇ ਨੂੰ ਜੇਲ੍ਹ ਚੋਂ ਫਿਰ ਸਾਰੇ ਲਾਰੈਂਸ ਨੂੰ ਵੀ ਛੱਡ ਦਿਓ, ਫਿਰ ਉਹਨੂੰ ਵੀ ਛੱਡ ਦਿਓ, ਉਹ ਵੀ ਆ ਕੇ ਵੈਲਫੇਅਰ ਐਕਟੀਵਿਟੀ
ਰਾਮ ਰਹੀਮ ਨੂੰ ਲੈ ਕੇ ਤੇ ਬੀਜੇਪੀ ਸਵਾਲ ਉੱਠਦੇ ਆ ਜੀ ਲਗਾਤਾਰ।
ਸਾਹਿਬ, ਮੈਂ ਜਿਹੜੀ ਗੱਲ ਕਹਿ ਰਿਹਾ, ਮੈਂ ਤੁਹਾਨੂੰ ਜਿਹੜੀ ਕਹਿ ਰਿਹਾ ਵੀ ਆ ਹਰੇਕ ਤੇ ਲਾਅ ਸਾਰਿਆਂ ਵਾਸਤੇ ਲਾਗੂ ਹੁੰਦਾ ਸਭ, ਚਾਹੇ ਕੋਈ ਬੀਜੇਪੀ ਦੇ ਨਾਲ ਹੈ, ਕੋਈ ਏਬੀਸੀ ਦੇ ਨਾਲ ਹੈ, ਲਾਅ should be same. ਜਿਹੜੇ ਲੋਕ ਕਿਸੇ ਇਸ ਸੀਰੀਅਸ ਕ੍ਰਾਈਮ ਦੇ ਵਿੱਚ ਅੰਦਰ ਬੈਠੇ ਹੈ, ਹੀਨੀਅਸ ਕ੍ਰਾਈਮ ਦੇ ਅੰਦਰ ਬੈਠੇ ਹੈ, ਔਨ ਸੈਡੀਸ਼ਨ ਚਾਰਜੇਸ ਅੰਦਰ ਬੈਠੇ ਹੈ, ਉਹਨਾਂ ਲੋਕਾਂ ਨੂੰ welfare can not be an excuse to let them out of the jail sir.
Jakhar ਸਾਹਿਬ, ਇੱਕ ਦੱਸੋ, you have appealed to the Bhagwant Mann for fair inquiry. ਤੁਹਾਨੂੰ ਲੱਗਦਾ ਪੰਜਾਬ ਦੀ ਬਿਊਰੋਕ੍ਰੇਸੀ ਭਗਵੰਤ ਮਾਨ ਦੀ ਫੈਮਿਲੀ ਦੇ ਖਿਲਾਫ ਫੇਅਰ ਇਨਕੁਆਇਰੀ ਕਰੇਗੀ? What do you and you are asking to the bureaucrat?
ਮੈਂ ਸਭ ਕੋਈ No, I'm not asking bureaucrats, sir. You are misinterpreting or maybe I'm not been.
You are asking to CM.
Ek second, sir. What I'm saying is the court monitored, sir. Court monitor ਕਰੇ, ਕੋਰਟ ਦੱਸੂਗੀ ਵੀ ਕਿਹਦੇ ਤੋਂ ਇਨਕੁਆਇਰੀ ਕਰਾਣੀ ਹੈ। ਉਹ ਕਿਸੇ ਨੂੰ ਲਾ ਦੇਣਗੇ, ਹੋ ਸਕਦਾ ਹਰਿਆਣੇ ਵਾਲਿਆਂ ਨੂੰ ਕਹਿ ਦੇਣ ਵੀ ਤੁਸੀਂ ਆ ਕੇ।
But they will appoint the Punjab bureaucracy.
They can appoint anybody, sir. It has to be a credible.
Why are you not asking from the central government to take it the fair inquiry?
They cannot, sir. They state ਮੈਂ ਮੂਸੇ ਵਾਲੇ ਮਸਲੇ 'ਚ ਫਿਰ ਮੈਂ ਕੀ ਗੀਤ ਗਾ ਰਿਹਾ ਸਾਹਿਬ?
ਨਹੀਂ, there
ਇਹਦਾ ਸੈਂਟਰ ਗਵਰਨਮੈਂਟ।
ਸਰ, ਗੱਲ ਇਹ ਹੈ ਨਾ ਜਨਾਬ, ਮੂਸੇਵਾਲੇ ਦਾ ਜਿਹੜਾ ਮਾਮਲਾ, ਜਿਹੜਾ ਸਰ ਦਾ ਸਵਾਲ ਹੈਗਾ।
ਇੱਕ ਮਿੰਟ, ਨਾਰਕੋਟਿਕ, ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ, ਗੱਲ ਪੂਰੀ ਹੋ ਲੈਣ ਦਿਓ। There is a Narcotic Control Bureau who is monitoring by the central government. Why not you are asking to the NCB?
ਬਿਲਕੁਲ, ਇਸ 'ਚ ਨਾਰਕੋਟਿਕ ਕਿੱਥੇ ਆ ਗਿਆ ਸਰ? ਇਸ 'ਚ ਜੋ Drug issue separate ਹੈ, ਡਰੱਗ ਤਾਂ ਐਨਸੀਬੀ ਆਪਣਾ ਕਰ ਹੀ ਰਹੀ ਹੈ ਸਭ ਕੰਮ।
ਨਹੀਂ, there is a drug issue you are asking.
ਮੈਂ ਤਾਂ ਜਿਹੜੇ ਪਾਰਟਿਕੂਲਰ ਉਹਨਾਂ ਦੀ ਫੈਮਿਲੀ ਦੇ ਉੱਤੇ ਲੱਗੇ ਹੈ, ਸਿਰਫ ਪੈਸੇ ਦੀ ਲੈਣ ਦੇਣ ਦੇ ਸੱਟੇ ਦੇ ਉਹ ਲੱਗੇ ਹੈ, ਮੈਂ ਤਾਂ ਉਹਦੀ ਗੱਲ ਕਰ ਰਿਹਾ ਸਭ। ਉਹਦੇ ਵਿੱਚ ਨਾਰਕੋਟਿਕ ਕੰਟਰੋਲ ਬਿਊਰੋ ਨਹੀਂ ਆਂਦਾ। ਸਵੇਰੇ ਕਹਿ ਦਿਓਗੇ, ਤੁਸੀਂ ਕਹਿ ਦਿਓਗੇ ਵੀ ਸਟੇਟ ਦੇ ਸੂਬਿਆਂ ਦੇ ਅਧਿਕਾਰ ਦੇ ਵਿੱਚ ਆ ਕੇ ਬੀਜੇਪੀ ਦਖਲ ਕਰੀ ਹੈ। ਫੰਡਾਮੈਂਟਲ ਇਸ਼ੂ ਹੈ ਸਭ, ਭਾਵਨਾਤਮਕ ਨਾਲ ਜੁੜਿਆ ਹੈ। ਜੇ ਅੱਜ ਤਾਈਂ ਦਾ ਸਿਰਫ ਛਿੱਟੇ ਪਏ ਹੈ, ਸੋ it's better ਹੈ nip the thing in the bud, ਇੱਥੇ ਖਤਮ ਕਰ ਦੇਣ। ਭਗਵੰਤ ਮਾਨ ਜੀ ਦੇ ਵੀ ਇੱਜ਼ਤ ਦੇਖੋ, ਜਿਸ ਤਰ੍ਹਾਂ ਬੱਸਾਂ ਦੇ ਮਗਰ ਲਿਖਿਆ ਹੁੰਦਾ ਨਾ, ਸਵਾਰੀ ਆਪਣੇ ਸਮਾਨ ਦੀ ਖੁਦ ਜ਼ਿੰਮੇਵਾਰ ਹੈ। ਮੈਂ ਸਮਝਦਾ ਭਗਵੰਤ ਮਾਨ ਜੀ ਆਪਣੇ ਪਰਿਵਾਰ ਦੀ ਇੱਜ਼ਤ ਦੇ ਖੁਦ ਜ਼ਿੰਮੇਵਾਰ ਹੈ, ਪਰ ਕਿਉਂਕਿ ਚੀਫ ਮਿਨਿਸਟਰ ਵਾਲੀ ਕੁਰਸੀ ਤੇ ਬੈਠੇ ਹੈ, ਇਹਦੇ ਕਰਕੇ ਆ inquiry has to be transparent, it has to be a credible inquiry, it has to be time bound inquiry, ਨਹੀਂ ਤਾਂ ਫਿਰ ਲਟਕ ਜੂਗੀ ਸਭ।
ਇੱਕ ਰਾਹੁਲ ਗਾਂਧੀ ਦਾ ਇਸ਼ੂ ਦੱਸੋ ਜਿਹੜਾ he has said in the Lok Sabha the Hindus are violent.
What he has, ਇਸ ਤੇ ਬਹੁਤ ਸਾਰੇ ਆ ਗਏ ਸਭ ਬਿਆਨ। ਇਹ ਸਾਰਾ ਮਸਲਾ ਤੁਸੀਂ ਅੱਜ ਨਾ ਕਰੋ, ਲੈਟਸ ਰਿਸਟ੍ਰੇਨ ਟੂ ਮੇਰੇ ਤਾਂ ਮੈਂ ਸਭ ਪੰਜਾਬ ਸਭ ਹੈ ਕੀ ਮੈਂ ਇਸ ਗੱਲ ਨਾਲ ਇੱਕ ਤੁਹਾਨੂੰ ਕਹਿੰਦਾ, ਅੱਜ ਦੇਖੋ ਤੁਸੀਂ ਕਹਿ ਰਹੇ ਹੋ ਮੈਂ ਨਹੀਂ ਕਦੇ ਨਹੀਂ ਕਿਹਾ ਮੇਰੇ ਨਾਲ ਧੱਕਾ ਕੀਤਾ ਗਿਆ।
ਨਹੀਂ, ਕਿਉਂਕਿ ਤੁਹਾਡਾ ਸਬਜੈਕਟ ਰਿਹਾ, ਤੁਸੀਂ ਤਾਂ ਇਸੇ ਕਰਕੇ ਛੱਡ ਕੇ ਆਏ ਸੀ ਕਿ ਹਿੰਦੂ ਨਾਲ ਧੱਕਾ ਕੀਤਾ ਗਿਆ। ਤੁਸੀਂ ਤਾਂ ਕਹਿ ਕੇ ਆਏ ਛੱਡ ਕੇ ਆਏ ਹੋ।
ਮੈਂ ਕਿਹਾ ਤੁਸੀਂ ਇਸ ਕਾਂਗਰਸ ਪਾਰਟੀ ਨੇ ਇੱਕ ਪੂਰੀ ਜਮਾਤ ਨੂੰ ਇੱਕ ਪਾਸੇ ਕਰਤਾ ਵੀ they are not entitled to be the chief minister. ਉਸ ਗੱਲ ਦਾ ਜਵਾਬ ਹੈ ਤੇ ਉਹਦੇ 'ਚ ਆਪਣੇ ਆਪ ਜਵਾਬ ਵੀ ਆ ਗਿਆ ਸਭ। ਇਹ ਜਿਹੜਾ ਸਵਾਲ ਕਹਿ ਰਹੇ ਹੋ ਵੀ they are violent, ਅਗਰ ਵਾਇਲੈਂਟ ਹੁੰਦੇ ਤੁਸੀਂ ਕਿਸੇ ਹੋਰ ਜਮਾਤ ਨੂੰ ਕਹਿ ਕੇ ਦੇਖ ਲਓ ਸਾਹਿਬ ਹਿੰਦੁਸਤਾਨ ਦੇ ਅੰਦਰ ਵੀ ਤੁਹਾਡਾ ਮੁੱਖ ਮੰਤਰੀ ਨਹੀਂ ਬਣ ਸਕਦਾ, ਕੀ ਹੋਊਗਾ? ਤੇ ਮੈਂ ਸਮਝਦਾ ਮੈਂ ਹਿੰਦੂ ਤਾਂ ਉਹ ਤਾਂ ਉਹਨੇ ਸੁਣ ਲਈ ਗੱਲ, ਨਿਬੜ ਗਈ ਗੱਲ, ਖਤਮ ਹੋ ਗਈ। That is a statement in itself. ਆਹ ਗੱਲ ਜੇ ਕਿਸੇ ਨੂੰ ਚੁੱਭਦੀ ਜਾਂ ਕੋਈ ਇਹਦਾ ਉਹ ਇੰਨੇ ਕਿ ਸੈਂਸਿਟਿਵ ਹੁੰਦੇ ਤਾਂ ਸਾਹਿਬ ਆਹ ਤਾਂ ਮਸਲਾ ਉਸੇ ਟਾਈਮ ਖੜਾ ਹੋ ਜਾਣਾ ਸੀ, ਕਾਂਗਰਸ ਵਾਲਿਆਂ ਦੇ ਲੀੜੇ ਪਾੜ ਲੈਣੇ ਸੀ ਉਹਨਾਂ ਨੇ। So I think is the answer is inherent in it.
Jakhar ਸਾਹਿਬ, ਸਵਾਲ ਇਹ ਹੈ ਕਿ ਸਿੱਧੇ ਤੌਰ ਤੇ ਕਹੀਏ।